ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਅੱਜ ਬਹੁਤ ਦਿਨਾਂ ਬਾਅਦ ਖੜੇ ਆ ਜੀ ਸਰਹੰਦ। ਸਰਹੰਦ ਖੜੇ ਆ ਬਿਲਕੁਲ ਪੁਲ ਦੇ ਥੱਲੇ, ਤੇ ਇਹ ਹੈਗਾ ਜੀ ਪੁਰਾਣਾ ਬੱਸ ਸਟੈਂਡ ਇਹਨੂੰ ਕਿਹਾ ਜਾਂਦਾ ਹੈ। ਤੇ ਆਏ ਕਿੱਥੇ ਆ? ਇੱਥੇ ਆਏ ਆ ਜੀ ਆਪਾਂ ਸੇਠੀ ਮੱਛੀ ਵਾਲੇ ਬਾਈ ਹੁਣੀ ਨੇ ਇੱਥੇ, ਲਗਭਗ 70-75 ਸਾਲ ਦੇ ਬਾਈ ਜੀ ਨੇ, ਇਹ ਬਣਾਉਂਦੇ ਨੇ ਮੱਛੀ ਇੱਥੇ। ਤੇ ਪਹਿਲਾਂ ਤੁਹਾਨੂੰ ਆਹ ਦਿਖਾ ਦਈਏ, ਇਹ ਇੱਕ ਤੰਦੂਰ ਆ, ਇੱਕ ਅੰਗੀਠੀ ਟਾਈਪ, ਜਿੱਥੇ ਮੱਛੀ ਤਿਆਰ ਕਰਦੇ ਨੇ। ਤੇ ਇਧਰ ਨੇ ਬਾਈ ਹੁਣੀ ਤੇ ਨਾਲ ਉਹਨਾਂ ਦੇ ਬੇਟੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂ, ਚੜ੍ਹਦੀ ਕਲਾ ਜੀ।
ਚਲੋ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਚਾਹੀਦੀ ਹੈ ਜੀ। ਅੱਛਾ ਜੀ, ਤੁਹਾਡਾ ਨਾਮ ਬੜਾ ਸੁਣਿਆ ਜੀ।
ਹਾਂਜੀ।
ਕਹਿੰਦੇ ਤੁਹਾਡੀ ਇੱਥੇ ਮੱਛੀ ਬੜੀ ਫੇਮਸ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ, ਕਿਹੜੀ ਕਿਹੜੀ ਮੱਛੀ ਬਣਾਉਂਦੇ ਤੁਸੀਂ ਇੱਥੇ?
ਅਸੀਂ ਮਲੀ ਹੈ ਜੀ।
ਅੱਛਾ ਜੀ।
ਸੰਘਾੜਾ ਹੈ ਜੀ।
ਜੀ।
ਸਿਲਵਰ ਹੈ ਜੀ।
ਜੀ। ਇੱਕ ਤੁਹਾਡੇ ਕੋਲ ਕਹਿੰਦੇ ਨੰਗਲ ਡੈਮ ਵਾਲੀ ਮੱਛੀ ਵੀ ਆਉਂਦੀ ਹੈ?
ਨੰਗਲ ਡੈਮ ਵਾਲੀ ਜੀ।
ਸਿਲਵਰ ਜਿਹੜੀ ਉਹ ਨੰਗਲ ਡੈਮ ਤੋਂ ਆਉਂਦੀ ਹੈ ਨਾ?
ਨੰਗਲ ਡੈਮ, ਹਾਂਜੀ ਹਾਂਜੀ।
ਉਹ ਹਾਰਟ ਵਾਸਤੇ ਕਹਿੰਦੇ ਬੜੀ ਜ਼ਬਰਦਸਤ ਚੀਜ਼ ਹੈ ਉਹ।
ਬਹੁਤ ਵਧੀਆ ਜੀ, ਹੁੰਦੀ ਜੀ। ਹਾਂਜੀ।
ਕਿਆ ਬਾਤ ਹੈ ਬਾਈ ਜੀ। ਅੱਛਾ, ਜਿਹੜੀ ਸੇਠੀ ਸ਼ਾਪ ਦੀ ਕਾਰਨਰ, ਫਿਸ਼ ਸ਼ਾਪ ਕਾਰਨਰ ਆ, ਇਹ ਸ਼ੁਰੂਆਤ ਕਦੋਂ ਹੋਈ ਸੀ?
ਇਹ 50 ਸਾਲ ਪੁਰਾਣੀ ਜਗ੍ਹਾ ਜੀ।
50 ਸਾਲ ਪੁਰਾਣੀ?
ਹਾਂਜੀ ਹਾਂਜੀ।
ਓਕੇ ਜੀ। ਤੇ ਇਸ ਤੋਂ ਪਹਿਲਾਂ, ਤੁਹਾਡੇ ਤੋਂ ਪਹਿਲਾਂ ਕੌਣ ਇੱਥੇ ਕੰਮ ਕਰਦਾ ਸੀ?
ਮੈਂ ਹੀ ਸ਼ੁਰੂ ਕਰਿਆ ਸੀ ਜੀ।
ਅੱਛਾ, ਸ਼ੁਰੂਆਤ ਤੁਸੀਂ ਆਪ ਹੀ ਕੀਤੀ ਹੈ?
ਹਾਂਜੀ ਹਾਂਜੀ, ਆਪ ਕਰੀ।
ਕਿਆ ਬਾਤ ਹੈ ਜੀ। ਤੇ ਬਾਈ, ਇੱਥੇ ਫਿਰ ਸ਼ੁਰੂਆਤ ਦੇ ਵਿੱਚ ਕੀ ਕੀ ਬਣਾਉਂਦੇ ਸੀ ਉਸ ਟਾਈਮ?
ਉਸ ਟਾਈਮ ਮੈਂ ਸੂਪ ਬਣਾਉਂਦਾ ਸੀ ਜੀ।
ਸੂਪ?
ਹਾਂਜੀ।
ਅੱਛਾ ਜੀ।
ਪੋਟਾ ਕਲੇਜੀ ਔਰ ਮੱਛੀ ਜੀ।
ਮੱਛੀ ਉਸ ਟਾਈਮ ਜਿਹੜੀ 50 ਸਾਲ ਪਹਿਲਾਂ ਦਾ ਕੀ ਰੇਟ ਹੁੰਦਾ ਸੀ ਮੱਛੀ ਦਾ?
ਮੱਛੀ 20 ਰੁਪਏ ਪਾਈਆ ਹੁੰਦੀ ਸੀ ਜੀ।
20 ਰੁਪਏ?
ਪਾਈਆ ਜੀ।
ਪਾਈਆ।
80 ਰੁਪਏ ਕਿਲੋ ਜੀ।
80 ਰੁਪਏ ਕਿਲੋ। ਪਰ ਉਸ ਟਾਈਮ 80 ਰੁਪਏ ਵੀ ਬਹੁਤ ਹੋਣੇ ਆ।
ਹਾਂਜੀ ਹਾਂਜੀ। 5 ਰੁਪਏ ਦਾ ਗਲਾਸ ਸੂਪ ਦਾ ਵੇਚਦਾ ਹੁੰਦਾ ਸੀ ਮੈਂ ਜੀ।
5 ਰੁਪਏ ਦਾ ਗਲਾਸ ਸੂਪ ਦਾ?
ਹਾਂਜੀ।
ਵਾਹ ਜੀ ਵਾਹ, ਕਿਆ ਬਾਤ। ਅੱਛਾ, ਤੁਹਾਡੀ ਇੱਕ ਦੁਕਾਨ ਵੀ ਕਹਿੰਦੇ ਹੁੰਦੀ ਸੀਗੀ?
ਹਾਂਜੀ।
ਦੁਕਾਨ ਵੀ ਤੁਹਾਡੀ ਹੁੰਦੀ ਸੀ ਇੱਕ?
ਹਾਂਜੀ ਹਾਂਜੀ।
ਓਕੇ, ਤੇ ਉਹ ਦੁਕਾਨ ਕਾਹਲੀ ਬੰਦ ਕਰਤੀ?
ਹਾਂਜੀ ਹਾਂਜੀ, ਉਹ ਪਰ ਉਧਰ ਹੁੰਦੀ ਜੀ, ਪਰਲੇ ਪਾਸੇ।
ਅੱਛਾ, ਪਰਲੇ ਪਾਸੇ ਸੀ।
ਹਾਂਜੀ ਹਾਂਜੀ।
ਵੀ ਉਹ ਅੱਡਾ ਇਧਰ ਪੁਲ ਬਣਨ ਕਰਕੇ?
ਹਾਂਜੀ ਹਾਂਜੀ, ਬੰਦ।
ਵੀ ਟ੍ਰੈਫਿਕ ਥੋੜਾ ਘਟ ਗਿਆ, ਜਿਹਦੇ ਕਰਕੇ ਉਹ ਚੀਜ਼ ਆਈ ਹੈ ਨਾ।
ਹਾਂਜੀ ਹਾਂਜੀ।
ਤੇ ਬਾਈ, ਹੋਰ ਕੀ ਕੀ ਹੁੰਦਾ ਤੁਹਾਡੇ ਕੋਲ? ਅਚਾਰ ਕਿਹੜੇ ਕਿਹੜੇ ਹੁੰਦੇ ਤੁਹਾਡੇ ਕੋਲ ਜੀ?
ਅਚਾਰ ਮੁਰਗੇ ਦਾ ਜੀ।
ਅੱਛਾ ਜੀ।
ਬੱਕਰੇ ਦਾ ਜੀ।
ਵਾਹ ਜੀ ਵਾਹ।
ਹਾਂਜੀ।
ਤੇ ਬਾਈ, ਰੇਟ ਵੀ ਨਾਲ ਨਾਲ ਦੱਸੀਏ ਵੀ ਜਿਹੜਾ ਤੁਹਾਡੀ ਮੱਛੀ ਕਿਹੜੀ ਕਿਹੜੀ ਰੇਟ, ਕੀ ਕੀ ਰੇਟ ਹੈਗਾ ਉਹਨਾਂ ਦਾ?
ਜਿਹੜੀ ਆਪਣਾ ਮਲੀ ਆ ਜੀ, ਉਹ 250 ਰੁਪਈਆ।
ਜੀ। 250 ਰੁਪਏ ਪਾਈਆ?
ਹਾਂਜੀ।
1000 ਰੁਪਏ ਕਿਲੋ।
ਹਾਂਜੀ।
ਜੀ।
ਜਿਹੜੀ ਆਪਣਾ ਸਿਲਵਰ ਆ ਜੀ, ਬੋਪਰ ਵਾਲੀ, ਉਹ 200 ਰੁਪਏ ਪਾਈਆ ਜੀ।
ਜੀ। 200 ਰੁਪਏ ਪਾਈਆ, 800 ਰੁਪਏ ਕਿਲੋ।
800 ਰੁਪਏ ਕਿਲੋ। ਸੰਘਾੜਾ ਜਿਹੜੀ ਹੈਗੀ ਜੀ, ਉਹ 600 ਰੁਪਏ ਕਿਲੋ ਹੈ।
600 ਰੁਪਏ ਕਿਲੋ।
ਹਾਂਜੀ।
ਓਕੇ। ਸੰਘਾੜਾ ਸੰਘਾੜਾ 600 ਰੁਪਏ ਕਿਲੋ?
ਅਚਾਰ। ਹਾਂਜੀ।
ਪਰ ਕਈਆਂ ਜਗ੍ਹਾ ਤੇ ਇਹ ਸੰਘਾੜਾ ਮੱਛੀ 15-1500 ਨੂੰ ਵਿਕਣ ਡਈ ਆ।
ਹਾਂਜੀ, ਅਸੀਂ ਤਾਂ ਬਸ ਰੇਟ ਦਾ ਇਹ ਹੈ ਸਾਡਾ ਜੀ।
ਪਾ ਦੋ, ਪਾ ਦੋ ਭਾਜੀ, ਪਾ ਦੋ। ਅੱਛਾ, ਉਹ ਕਿਹੜੀਆਂ ਮੱਛੀਆਂ ਨੇ ਭਾਜੀ ਜਿਹੜੇ ਉਹ 800 600 ਰੁਪਏ ਕਿਲੋ ਤੁਸੀਂ ਵੇਚਣੇ ਹੋ, ਮਾਰਕੀਟ 'ਚ 1500 ਰੁਪਏ ਨੂੰ ਵਿਕਣ ਡਈ ਆ ਉਹ?
ਅਸੀਂ ਦੇ ਦਿੰਦੇ ਜੀ ਬਸ ਜੀ।
ਅੱਛਾ।
ਹਾਂਜੀ।
ਵਾਹ ਜੀ ਵਾਹ।
ਕਿਆ ਬਾਤ ਹੈ। ਇਹ ਹੁਣ ਇਹ ਕਿਹੜੀ ਲਾਈ ਆ, ਸੰਘਾੜਾ?
ਹਾਂਜੀ।
ਅੱਛਾ, ਸੰਘਾੜਾ ਲਾਈ ਹੋਈ ਆ ਤੁਸੀਂ। ਕਿਆ ਬਾਤ ਹੈ ਭਾਜੀ। ਤੇ ਭਾਈ ਅਚਾਰ ਦਾ ਕੀ ਰੇਟ ਹੈ?
ਚਾਰ 600 ਰੁਪਏ ਕਿਲੋ ਹੈ ਜੀ, 150 ਰੁਪਏ ਪਾਈਆ ਜੀ।
600 ਰੁਪਏ ਕਿਲੋ, 150 ਰੁਪਏ ਪਾਈਆ।
ਹਾਂ, ਪਾਈਆ ਜੀ।
ਤੇ ਕਿੰਨੀ ਇਹਦੀ ਐਕਸਪਾਇਰੀ ਕਿੰਨੀ ਹੁੰਦੀ ਹੈ ਅਚਾਰ ਦੀ?
ਹਾਂਜੀ। ਇੱਕ ਮਹੀਨੇ ਦੀ ਗਰੰਟੀ ਹੈ ਜੀ।
ਇੱਕ ਮਹੀਨੇ ਦੀ ਗਰੰਟੀ ਹੁੰਦੀ ਆ।
ਹਾਂਜੀ ਹਾਂਜੀ, ਖਰਾਬ ਨਹੀਂ ਹੁੰਦਾ ਜੀ।
ਹਾਂਜੀ ਬਾਈ ਜੀ।
ਅਮਰੀਕਾ ਵਿੱਚ ਚਾਰ ਭੇਜਿਆ ਜੀ ਮੈਂ ਜੀ, ਕੈਨੇਡਾ ਭੇਜਿਆ ਜੀ ਮੈਂ।
ਅਮਰੀਕਾ ਦੇ ਵਿੱਚ ਅਚਾਰ?
ਹਾਂਜੀ ਹਾਂਜੀ।
ਵਾਹ ਜੀ ਵਾਹ। ਇਹ ਫਿਰ ਜਿਹੜਾ ਮੁਰਗਾ ਹੁੰਦਾ ਆ, ਬੁਲਾਇਲਰ ਕਰਦੇ ਹੋ ਜਾਂ ਦੇਸੀ ਮੁਰਗਾ ਹੁੰਦਾ?
ਨਹੀਂ, ਬੈਦਰ ਜੀ, ਬੈਦਰ।
ਬੁਲਾਇਲਰ ਹੁੰਦਾ ਜੀ।
ਹਾਂਜੀ ਹਾਂਜੀ।
ਓਕੇ ਜੀ। ਤੇ ਅੱਛਾ, ਜਿਹੜੀ ਫਿਸ਼ ਹੁੰਦੀ ਤੁਹਾਡੀ ਬੋਨਲੈਸ ਹੁੰਦੀ ਹੈ ਜਾਂ ਜਿਹੜੀ ਆਪਣੀ ਕੰਡੇ ਵਾਲੀ?
ਬੋਨਲੈਸ ਜੀ, ਬੋਨਲੈਸ, ਬੋਨਲੈਸ। ਇੱਕ ਰੋਪੜ ਵਾਲੀ ਹੁੰਦੀ ਜੀ, ਜਿਹੜੀ ਮਾੜੇ ਕੰਡਾ ਹੁੰਦਾ, ਇੱਕ ਕੰਡਾ ਹੁੰਦਾ ਜੀ।
ਤੁਹਾਡੇ ਕੋਲ ਜਿਹੜੀ ਕੰਡੇ ਵਾਲੀ ਹੁੰਦੀ ਹੈ। ਅੱਛਾ ਜੀ, ਤੇ ਬਾਕੀ ਸਾਰੇ ਬੋਨਲੈਸ ਹੀ ਤੁਹਾਡੇ ਕੋਲ?
ਹਾਂ, ਬੋਨਲੈਸ ਜੀ, ਬੋਨਲੈਸ।
ਵਾਹ ਜੀ ਵਾਹ, ਕੀ ਬਾਤ ਹੈ। ਉੱਥੋਂ ਸਾਨੂੰ ਉਹ ਤੁਹਾਡੇ ਪਿੱਛੇ ਅਚਾਰ ਝਾਤੀਆਂ ਮਾਰਦਾ ਪਿਆ ਨਾ, ਪਹਿਲਾਂ ਉਹ ਅਚਾਰ ਦੇਖ ਲਈਏ ਕਰੀ।
ਹਾਂਜੀ ਚੱਲ, ਹਾਂਜੀ ਹਾਂ, ਜ਼ਰੂਰ ਜ਼ਰੂਰ।
ਕੀ ਬਾਤ ਹੈ ਜੀ। ਓਹ ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਇਹ ਅਚਾਰ ਅਚਾਰ ਵਰਗਾ ਹੀ ਹੈ ਕਿ ਸਬਜ਼ੀ ਵਰਗਾ ਹੁੰਦਾ?
ਬਿਲਕੁਲ ਚਾਰ ਵਰਗੇ ਜੀ। ਨਾ ਜੀ ਨਾ, ਚਾਰ ਜੀ, ਚਾਰ ਸਬਜ਼ੀ ਵਾਲੇ ਚਾਰ। ਇਹ ਫਰਾਈ ਕਰਕੇ ਬਣਦਾ ਜੀ।
ਅੱਛਾ ਜੀ, ਇਹ ਪ੍ਰੋਪਰ ਪਹਿਲਾਂ ਇਹਨੂੰ ਫਰਾਈ ਕਰਦੇ ਹੋ?
ਹਾਂਜੀ ਹਾਂਜੀ, ਪਹਿਲਾਂ ਫਰਾਈ ਜੀ।
ਉਬਾਲ ਦਿੰਦੇ ਨਹੀਂ ਇਹਨੂੰ?
ਨਾ ਜੀ ਨਾ।
ਜਿੱਦਾਂ ਲੋਕ ਅੱਜ ਕੱਲ੍ਹ ਉਬਾਲ ਦਿੰਦੇ ਆ, ਉਬਾਲਣ ਤੋਂ ਬਾਅਦ ਵਿੱਚ ਸਮਾਨ ਸਾਰਾ ਜਿਹੜਾ ਮੇਨ ਮੇਨ ਪੁਆਇੰਟ ਦਾ ਨਿਕਲ ਜਾਂਦੇ ਵਿੱਚੋਂ।
ਨਾ ਜੀ ਨਾ, ਬਸ ਨਹੀਂ ਜੀ, ਨਹੀਂ ਨਹੀਂ, ਇਹ ਫਰਾਈ ਹੋ ਜੀ।
ਓਕੇ, ਤੇ ਇੱਧਰ ਫਿਸ਼ ਤੁਹਾਡੀਆਂ ਪਈਆਂ ਨੇ, ਫਿਸ਼ ਕਿਹੜੀ ਕਿਹੜੀ ਹੈ ਤੁਹਾਡੀ?
ਹਾਂਜੀ ਹਾਂਜੀ,
ਇਹ ਦਿਖਾ ਦਿਓ ਮਾੜੀ ਜਿਹੀ ਇੱਕ ਵਾਰੀ, ਹੈ ਨਾ।
ਹਾਂ ਕਰੋ ਜੀ।
ਅੱਛਾ, ਫਿਸ਼ ਸਾਰੀਆਂ ਮੈਰੀਨੇਟ ਕਰਕੇ ਰੱਖੀਆਂ ਹੋਈਆਂ ਪਹਿਲਾਂ ਤੋਂ ਹੀ?
ਹਾਂਜੀ ਹਾਂਜੀ।
ਵਾਹ ਜੀ ਵਾਹ।
ਗੋਗੂ ਦਾ ਫੋਨ ਆਇਆ ਹੋਣਾ ਜੀ।
ਓਕੇ ਜੀ, ਆਹ ਚਿਕਨ ਆ ਗਿਆ ਤੁਹਾਡਾ।
ਇਹ ਚਿਕਨ ਆ ਗਿਆ ਜੀ।
ਕੀ ਬਾਤ ਹੈ ਭਾਜੀ।
ਇਹ ਮਾੜੀ ਮੱਛੀ ਜੀ।
ਇਹ ਮਲੀ ਆ ਗਈ।
ਹਾਂਜੀ।
ਵਾਹ ਜੀ ਵਾਹ। ਇਹ ਵਾਲੀ?
ਇਹ ਸਿਲਵਰ ਜੀ।
ਇਹ ਦੂਜੀ ਸਿਲਵਰ ਰੋਪੜ ਵਾਲੀ ਆ ਗਈ, ਕਿਉਂਕਿ ਇਹਦੇ ਵਿੱਚ ਆ ਤੁਹਾਨੂੰ ਦਿਖਾ ਦਈਏ, ਕੰਡੇ ਨਾਲ ਹੈਗੇ ਆ ਇਹਦੇ ਵਿੱਚ ਇਹਦੇ ਆਹ ਚੀਜ਼।
ਰੋਪੜ ਵਾਲੀ ਜੀ। ਹਾਂਜੀ ਹਾਂਜੀ ਹਾਂਜੀ
ਕੀ ਬਾਤ ਹੈ। ਕਿਉਂਕਿ ਉੱਥੇ ਰੋਪੜ ਦੇ ਵਿੱਚ ਉਹ ਜਿਹੜੇ ਤੁਹਾਨੂੰ ਉੱਥੇ ਮਿਲਣੀ ਆ, ਉਹ ਵੀ ਤੁਹਾਨੂੰ ਸੇਮ ਵੱਡੇ ਵੱਡੇ ਪੀਸ ਹੀ ਮਿਲਣੇ ਨੇ, ਚਾਂਪ ਟਾਈਪ।
ਹਾਂਜੀ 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 ਹਾਂਜੀ, ਚੰਮ ਇਹ ਸਿੰਗਾੜਾ ਜੀ।
ਅੱਛਾ, ਇਹ ਸੰਘਾੜਾ ਤੇ ਇਹ ਨਾਲ ਮੱਛੀ ਆਪਣੀਆਂ ਦੂਜਾ ਮਿਰਚਾਂ ਵੀ ਫਰਾਈ ਕਰਦੇ ਹੋ?
ਹਾਂਜੀ ਹਾਂਜੀ
ਕੀ ਬਾਤ ਹੈ ਭਾਜੀ। ਭਾਈ ਦੇਖਣ ਨੂੰ ਤਾਂ ਬਹੁਤ ਘੈਂਟ ਲੱਗਣ ਡਈ ਹੈ ਜੀ। ਤੇ ਨਾਲ ਫਿਰ ਮਿਰਚ ਫਰਾਈ ਕਰਕੇ ਦਿੰਦੇ ਹੋ?
ਹਾਂਜੀ, ਫਰਾਈ ਕਰਤੀ ਜੀ।
ਕੀ ਬਾਤ ਹੈ ਭਾਜੀ, ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਤੇ ਅੱਜ ਫਿਰ ਸਾਨੂੰ ਕੀ ਖਵਾਓਗੇ ਭਾਜੀ?
ਤੁਸੀਂ ਜਦੋਂ ਹੁਕਮ ਕਰੋਗੇ।
ਨਹੀਂ, ਹੁਕਮ ਨਹੀਂ, ਬਸ ਤੁਸੀਂ ਸਾਨੂੰ ਇੱਕ ਤਾਂ ਆਪਣੀ ਜਿਹੜੀ ਤੁਹਾਡੀ ਬੈਸਟ ਫਿਸ਼ ਟਰਾਈ ਕਰਾਓ ਸਾਨੂੰ।
ਠੀਕ ਹੈ ਜੀ।
ਠੀਕ ਹੈ ਜੀ, ਨਾਲ ਫਿਰ ਤੁਹਾਡਾ ਅਚਾਰ ਦਾ ਆਪਾਂ ਟਰਾਈ ਕਰਨਾ ਹੀ ਕਰਨਾ ਹੈ।
ਠੀਕ ਹੈ, ਹਾਂਜੀ ਹਾਂਜੀ, ਜ਼ਰੂਰ ਜੀ।
ਠੀਕ ਹੈ ਜੀ, ਤੇ ਉਧਰਲੇ ਪਾਸੇ ਆਪਾਂ ਚੱਲਦੇ ਹਾਂ। ਉਧਰ ਭਾਜੀ ਕੀ ਹੈਗਾ ਆ?
ਹਾਂਜੀ ਹਾਂਜੀ।
ਤੇ ਇੱਧਰ ਆ ਗਿਆ, ਇਹ ਆ ਗਿਆ ਭਾਜੀ ਕਲੇਜੀ, ਪੋਟ ਕਲੇਜੀ ਆ ਗਈ।
ਹਾਂ, ਪੌੜ ਕੇ ਜੀ।
ਓਕੇ, ਤੇ ਇਹਦਾ ਕੀ ਰੇਟ ਆ ਭਾਜੀ?
ਇਹ 120 ਰੁਪਏ ਪਾਈਆ ਜੀ।
100 120 ਰੁਪਏ ਪਾਈਆ।
20 ਰੁਪਏ ਪਾਈਆ। ਹਾਂਜੀ ਹਾਂਜੀ
ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਤੇ ਚਲੋ ਭਾਜੀ, ਹੁਣ ਫਿਰ ਆਪਾਂ ਲੇਟ ਨਹੀਂ ਕਰਦੇ, ਤੇ ਸਾਨੂੰ ਤੁਸੀਂ ਕਰਵਾਓ ਟੇਸਟ, ਦੇਖੀਏ ਤੁਹਾਡੇ ਕਿਵੇਂ ਦਾ।
ਹਾਂਜੀ
ਤੇ ਇਹ ਬਾਈ ਇੱਥੇ ਤੁਸੀਂ ਸ਼ੈਫ ਹੋ ਇੱਥੇ ਦੇ?
ਹਾਂਜੀ ਹਾਂਜੀ ਹਾਂਜੀ।
ਇਹ ਬਾਈ ਕਾਰੀਗਰ ਆ, ਬਹੁਤ ਵਧੀਆ, ਬੜੀ ਮਿਹਨਤ ਕਰਨੇ ਉਦੋਂ ਦਾ, ਤੇ ਬੜਾ ਕਹਿੰਦੇ ਸਫਾਈ ਕਹਿੰਦੇ ਬਹੁਤ ਵਧੀਆ। ਬਾਕੀ ਤੁਸੀਂ ਆ ਦੇਖ ਸਕਦੇ ਹੋ। ਤੇ ਬਾਕੀ ਪੰਜਾਬੀ ਭਰਾਵਾਂ ਨੂੰ ਸਪੋਰਟ ਕਰਨੀ ਬਣਦੀ ਹੈ, ਕਿਉਂਕਿ ਪੰਜਾਬੀ ਭਰਾਵਾਂ ਨੂੰ ਸਪੋਰਟ ਨਹੀਂ ਕਰਨੀ ਤੇ ਆਪਾਂ ਹੋਰ ਕਰਨੀ ਕਿਹਨਾਂ ਨੂੰ ਆ।
ਠੀਕ ਹੈ ਜੀ।
ਹਾਂਜੀ ਵੀਰ ਜੀ, ਤੁਹਾਨੂੰ ਇੱਕ ਹੋਰ ਚੀਜ਼ ਆਪਾਂ ਟੇਸਟ ਕਰਾਣੀ ਹੈ। ਜਿਹੜਾ ਆਪਣਾ ਸੂਪ ਹੁੰਦਾ ਨਾ ਜੀ, ਆਪਣੇ ਸੂਪ ਦੇ ਵਿੱਚ ਆਪਾਂ ਕੋਈ ਹਰਾ ਰੋਟ ਜੀਨਾ ਮੋਟੋ ਕੁਝ ਵਗੈਰਾ ਨਹੀਂ ਡਾਲਦੇ, ਸਿਰਫ ਹੋਮਮੇਡ ਚਿਕਨ ਹੁੰਦਾ ਸੂਪ ਬਾਹਰ ਜੋ ਘਰ ਦਾ ਹੁੰਦਾ ਹੈ।
ਜੀ ਹਾਂਜੀ, ਅੱਛਾ, ਕਿਆ ਬਾਤ ਹੈ ਭਾਜੀ। ਅੱਛਾ ਜੀ,
ਹਾਂਜੀ, ਕੋਈ ਆਪਾਂ ਕੋਈ ਕੈਮੀਕਲ ਕੁਝ ਵਗੈਰਾ ਕੁਝ ਨਹੀਂ ਯੂਜ਼ ਕਰਦੇ।
ਓਕੇ।
ਹਾਂਜੀ, ਸਾਡੀ ਆਹ ਖਾਸੀਅਤ ਹੈ ਸੂਪ ਦੀ।
ਅੱਛਾ, ਇਹ ਉਹਦੇ ਵਿੱਚ ਵਾਈਟ ਸੂਪ ਹੁੰਦਾ ਕਿ ਦੂਜਾ ਕਰਦੇ ਹੋ? ਨਹੀਂ, ਚਿਕਨ
ਨਹੀਂ,
ਹੁੰਦਾ ਉਹ
ਵਾਲਾ।
ਹਾਂਜੀ,
ਚਿਕਨ ਸੂਪ ਆਉਂਦਾ। ਹਾਂਜੀ ਹਾਂਜੀ, ਬਸ ਹਾਂਜੀ, ਨਾ ਕੋਈ ਜੀਨਾ ਮੋਟੋ
ਅੱਛਾ, ਇਹ ਚਿਕਨ ਸੂਪ ਬਣਾਉਂਦੇ ਹੋ ਤੁਸੀਂ, ਬਟ ਵਿਦਆਊਟ ਆਰਾਰੋਟ ਤੋਂ। ਅੱਛਾ, ਨਾ ਕੋਈ ਅਜੀਨੋਮੋਟੋ, ਨਾ ਹੀ ਕੋਈ ਅਰਾਰੋਟ।
ਆਹ ਰੋਟ। ਹਾਂਜੀ, ਆਪ ਟੈਸਟ ਕਰ ਸਕਦੇ ਹੋ।
ਤੇ ਜੇ ਹੋਇਆ ਫਿਰ? ਕਿਆ ਬਾਤ ਹੈ, ਟੇਸਟ ਦਾ ਪਤਾ ਨੀ ਲੱਗਦਾ। ਪੰਜਾਬੀਆਂ ਨੂੰ ਬੜਾ ਸ਼ਾਮ ਨੂੰ ਆ, ਨਾਲੇ ਆ ਇਸ ਟਾਈਮ ਸ਼ਾਮ ਨੂੰ ਬੜਾ ਪਤਾ ਲੱਗਣਾ ਅਰਾਰੋਟ ਪਾਇਆ ਕਿ ਨਹੀਂ ਪਾਇਆ।
ਹਾਂਜੀ, ਤੁਸੀਂ ਨਾ ਹੀ ਨਾ ਤੁਸੀਂ ਜ਼ਰੂਰ ਨਾ ਹੀ ਨਾ ਨਾ, ਉਹ ਤੁਹਾਨੂੰ ਚੀਜ਼ ਕੁਆਲਿਟੀ ਦਾ ਪਤਾ ਚੱਲ ਜਾਂਦਾ। ਦੇਖੋ,
ਜਦੋਂ ਦੋ ਪੈਗ ਜਾਣੇ ਬਸ ਕਿਤੇ ਪਤਾ ਲੱਗਦਾ।
ਹਾਂਜੀ, ਕੁਆਲਿਟੀ ਦਾ ਪਤਾ ਚੱਲ ਜਾਂਦਾ ਜੀ।
ਲਓ ਜੀ, ਉਧਰ ਭਾਈ ਨੇ ਹਾਮੀ ਭਰਤੀ ਆ, ਭਾਜੀ ਕਹਿੰਦੇ ਨਹੀਂ ਬਹੁਤ ਵਧੀਆ ਬਣਾਉਂਦੇ ਆ। ਭਾਜੀ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ? ਉਧਰ ਆਓ, ਉਰੇ ਆਓ।
ਜਦੋਂ ਦੇ ਰੇਹੜੀ ਲਾਉਂਦੇ ਆ ਇੱਥੇ ਆਪਣੇ ਸ਼ੁਰੂ ਦੇ।
ਅੱਛਾ, ਬੈਸਟ ਕਿਹੜੀ ਚੀਜ਼ ਲੱਗਦੀ ਭਾਜੀ?
ਇਸ ਤੋਂ ਜ਼ਿਆਦਾ ਫਿਸ਼ ਬਹੁਤ ਵਧੀਆ
ਫਿਸ਼ ਵਧੀਆ ਹੈ ਨਾ। ਕਿਹੜੀ ਫਿਸ਼ ਤੁਸੀਂ ਜ਼ਿਆਦਾ ਟਰਾਈ ਕਰਦੇ ਹੋ?
ਨਹੀਂ।
ਤੁਸੀਂ ਕਿਹੜੀ ਫਿਸ਼ ਜ਼ਿਆਦਾ ਖਾਂਦੇ ਹੋ?
ਮੱਲੀ।
ਮਲੀ। ਚਲੋ ਫਿਰ ਅੱਜ ਅਸੀਂ ਵੀ ਭਾਜੀ ਫਿਰ ਤੁਹਾਡੀ ਸਿਫਾਰਿਸ਼ ਤੇ ਮਲੀ ਟਰਾਈ ਕਰਾਂਗੇ ਭਾਜੀ।
ਓਕੇ ਓਕੇ
ਚਲੋ ਜੀ।
ਨਾਲੇ ਬਿਨਾਂ ਕਰੋਮ ਤੋਂ ਵਧੀਆ ਬਣਾਉਂਦੇ ਆ।
ਅੱਛਾ ਜੀ, ਬਿਨਾਂ ਕ੍ਰਮ ਤੋਂ।
ਬਿਨਾਂ ਕਰੋਮ ਤੋਂ ਵੀ ਬਣਾਉਂਦੇ ਆ, ਕਰੋਮ ਵਾਲੀ।
ਅੱਛਾ ਬਾਈ, ਸਾਨੂੰ ਬਿਨਾਂ ਕ੍ਰਮ ਤੋਂ ਬਣਾਉਣੀ ਆ ਬਾਈ, ਠੀਕ ਹੈ ਜੀ।
ਓਕੇ ਸਰ, ਕੋਈ
ਹਾਂ, ਬਾਈ ਨੇ ਕਿਹਾ ਬਿਨਾਂ ਕ੍ਰਮ ਤੋਂ ਬਣਾਉਣੀ ਤੇ ਬਿਨਾਂ ਕ੍ਰਮ ਤੋਂ ਚਾਹੀਦੀ ਆ। ਹਾਂਜੀ ਬਾਈ, ਕਿਵੇਂ? ਚਲੋ ਜੀ, ਹੁਣ ਫਿਰ ਆਪਾਂ ਕਰਦੇ ਹਾਂ, ਵਾਰੀ ਆਪਣੀ ਆ ਗਈ ਟੇਸਟਿੰਗ ਦੀ। ਲਿਆਓ ਭਾਈ, ਹੁਣ ਕਰਾਓ ਸਾਨੂੰ ਟੇਸਟ,
ਪਹਿਲਾਂ ਕੀ ਚੀਜ਼ ਦਾ ਕਰੂੰ ਮੈਂ? ਫਿਸ਼ ਕੋਟਕ ਲਈ।
ਜੋ ਮਰਜ਼ੀ ਲੈ। ਤੇ ਇੱਧਰ ਹੋ ਰਹੀ ਆ ਤਿਆਰੀ ਨਾਲ ਫਿਸ਼ ਦੀ। ਤੇ ਮੈਨੂੰ ਇੱਥੇ ਅਚਾਰ ਮੈਨੂੰ ਬੜਾ ਜ਼ਬਰਦਸਤ ਲੱਗਾ ਭਾਜੀ। ਤੇ ਬਾਈ ਇੱਧਰ ਜਿਹੜੇ ਆ ਨਾਲ ਬੋਤਲਾਂ ਪਈਆਂ ਨੇ, ਇਹ ਕਾਹਦੀਆਂ ਨੇ?
ਹਾਂਜੀ, ਇਹ ਸਰ ਸਰੋਂ ਦਾ ਤੇਲ ਦੀ ਹੈਗਾ ਟਮਾਣਾ।
ਅੱਛਾ, ਸਰੋਂ ਦਾ ਤੇਲ ਆ ਉਹ।
ਹਾਂਜੀ ਸਰ, ਸਰੋਂ ਸਰ, ਸਰੋਂ।
ਇਹ ਸਾਰਾ ਤੇਲ ਸਰੋਂ ਦਾ ਹੀ ਵਰਤਦੇ ਹੋ ਇਹਦੇ ਵਿੱਚ ਵੀ ਤੇ ਜਿਹੜਾ ਫਰਾਈ ਕਰਦੇ ਆ ਇਹ 'ਚ ਵੀ?
ਹਾਂਜੀ ਹਾਂਜੀ ਹਾਂਜੀ
ਅੱਛਾ, ਬਹੁਤ ਵਧੀਆ ਭਾਜੀ। ਆਹ ਤਾਂ ਵਧੀਆ ਵੀ ਚਲੋ ਤੁਹਾਨੂੰ ਇੱਕ ਚੀਜ਼ ਕੁਆਲਿਟੀ ਵੀ ਬੈਟਰ ਵੀ, ਤੁਸੀਂ ਜਿਹੜੀ ਚੀਜ਼ ਵਰਤਦੇ ਹੋ ਸਾਹਮਣੇ ਪਈ ਆ ਤੁਹਾਡੇ ਕੋਲ। ਅੱਛਾ, ਤੇਲ ਕਿੰਨੇ ਦਿਨਾਂ ਬਾਅਦ ਵਰਤ ਲੈਂਦੇ ਹੋ ਭਾਜੀ?
sir, daily daily sir, daily.
Daily ਬਦਲਦੇ ਹੋ?
ਹਾਂਜੀ ਸਰ, ਡੇਲੀ।
ਵਾਹ ਜੀ ਵਾਹ, ਬਹੁਤ ਵਧੀਆ ਭਾਈ। ਫਿਰ ਚਲੋ, ਇਹ ਹੁਣ ਫਿਸ਼ ਆਪਣੀ ਆ ਗਈ। ਕਿਆ ਬਾਤ ਹੈ ਭਾਜੀ।
ਉਹ ਪਲੇਟ ਦੇ ਮੈਨੂੰ
ਅੱਛਾ, ਹਰੀ ਮਿਰਚ ਵੀ ਨਾਲ ਹੀ ਆ।
ਪਲੇਟ ਦੂਜੀ ਦੇ ਮੁੜੀ ਬੜੀ।
ਕਿਆ ਬਾਤ ਹੈ ਭਾਜੀ।
ਉਹ ਦੂਜੀ ਦੇ ਪਹਿਲਾਂ ਚਾਰ ਖਾਵਾਂ ਜੀ, ਚਾਰ।
ਹਾਂਜੀ ਬਿਲਕੁਲ, ਚਾਰ ਆਵੇ ਨਾਲ ਜੀ।
ਹਾਂਜੀ ਹਾਂਜੀ।
ਇਹ ਕਿਵੇਂ ਹੋ ਜੂਗੇ ਨਾਲ ਚਾਰ ਨਾ ਆਵੇ?
ਨਹੀਂ ਨਹੀਂ, ਪਹਿਲਾਂ ਮੈਂ ਉਹ ਨਹੀਂ, ਮੈਂ ਪਹਿਲਾਂ ਹੋਵੇ ਮੈਂ ਕਿਹਾ
ਕਿਆ ਬਾਤ ਹੈ ਭਾਜੀ। ਇੱਕ ਠੰਡ ਦਾ ਮੌਸਮ ਹੋਵੇ, ਨਾਲ ਉਤੋਂ ਦੀ ਗਰਮ ਗਰਮ ਫਿਸ਼ ਹੋਵੇ ਤੇ ਸਵਾਦ ਵੱਖਰਾ ਹੀ ਆ। ਕਿਆ ਬਾਤ ਹੈ ਭਾਜੀ। ਭਾਈ ਹੁਣ ਸਾਡੇ ਆਰਡਰ ਹੋ ਗਿਆ ਰੈਡੀ ਤੇ ਉਧਰ ਲੱਗ ਗਿਆ ਸਾਡਾ ਅਚਾਰ ਤੇ ਬਾਪੂ ਜੀ ਅਚਾਰ ਲਾ ਰਹੇ ਨੇ, ਇਧਰ ਸਾਡੀ ਫਿਸ਼ ਰੈਡੀ ਹੈ ਤੇ ਉਧਰਲੇ ਪਾਸੇ ਬਾਈ ਹੁਣਾਂ ਨੇ ਜਿਹੜਾ ਸਾਡਾ ਬਾਕੀ ਸਮਾਨ ਜਿਹੜਾ ਹੈਗਾ ਲਾ ਦਿੱਤਾ ਆ।
ਦੋ ਚਮਚੇ ਦੇ,
ਤੇ ਹੁਣ ਵਾਰੀ ਆ ਗਈ ਟੇਸਟਿੰਗ ਦੀ। ਆਉਣਾ ਤੁਸੀਂ ਕਿੱਥੇ ਆ ਬਾਈ? ਪਹਿਲਾਂ ਐਡਰੈਸ। ਬਾਈ ਜੀ ਇੱਧਰ ਆਈਓ।
ਚਮਚੇ ਦੋ ਦੇ ਦੇਣਾ।
ਇੱਧਰ ਆਓ ਜਰਾ। ਪਹਿਲਾਂ ਮੈਨੂੰ ਇੱਕ ਗੱਲ ਦੱਸੋ ਵੀ ਐਡਰੈਸ ਕੀ ਆ, ਆਉਣਾ ਕਿੱਥੇ ਆ ਖਾਣ ਵਾਸਤੇ?
GT road
ਜੀ।
ਸਾਹਮਣੇ ਆਪਣਾ ਪੈਟਰੋਲ ਪੰਪ।
ਜੀ, ਇਹ ਰੋਡ ਜਿਹੜਾ ਹੈਗਾ ਆ, ਇਹ ਹੈਗਾ ਆ ਸਰਹੰਦ ਤੋਂ ਲੁਧਿਆਣੇ ਜਾਂਦਾ ਜਿਹੜਾ ਥੱਲੇ ਪੁਲ ਦੇ ਥੱਲੇ ਦੀ।
ਹਾਂ ਹਾਂਜੀ, ਹੋਈ ਹੈ ਜੀ।
ਠੀਕ ਹੈ ਜੀ। ਇਹ ਬੱਸ ਸਟੈਂਡ ਤੋਂ ਔਰਲਾ ਪਹਿਲਾਂ ਚੌਂਕ ਆ ਇਹ, ਇਹਨੂੰ ਪੁਰਾਣਾ ਬੱਸ ਸਟੈਂਡ ਕਹਿੰਦੇ ਨੇ।
ਹਾਂਜੀ ਹਾਂਜੀ, ਪੁਰਾਣਾ ਬੱਸ ਸਟੈਂਡ।
ਵਾਹ ਜੀ ਵਾਹ। ਤੇ ਸਾਹਮਣੇ ਇੰਡੀਅਨ ਆਇਲ ਦਾ ਪੈਟਰੋਲ ਪੰਪ ਆ, ਤੇ ਇਧਰਲੇ ਪਾਸੇ ਜਿਹੜਾ ਹੈਗਾ ਇਹ ਜਾਂਦਾ ਸਰਹੰਦ ਦਿੱਲੀ ਨੂੰ ਰੋਡ ਜਿਹੜਾ ਜਾਂਦਾ ਥੱਲੇ ਦੀ, ਸ਼ਹਿਰ ਦੇ ਵਿੱਚ ਦੀ ਜਿਹੜਾ ਜਾਂਦਾ ਜੀ।
ਪੈਟਰੋਲ ਹਾਂ, ਹਾਂਜੀ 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 ਹਾਂਜੀ।
ਚਲੋ ਜੀ, ਬਹੁਤ ਵਧੀਆ ਭਾਜੀ। ਤੇ ਹੁਣ ਟਾਈਮਿੰਗ ਭਾਜੀ ਕੀ ਹੁੰਦੀ ਆ ਤੁਹਾਡੀ?
3:30 ਵਜੇ ਤੋਂ 11 ਵਜੇ ਤੱਕ ਜੀ।
3 ਵਜੇ ਤੋਂ ਲੈ ਕੇ 11 ਵਜੇ ਤੱਕ। ਅੱਛਾ, ਹੁਣ ਇੱਕ ਗੱਲ ਹੋਰ ਵੀ ਦੱਸੋ, ਛੁੱਟੀ ਕਿਹੜੇ ਦਿਨ ਹੁੰਦੀ ਹੈ?
ਹਾਂਜੀ,
ਛੋਟੇ ਕੋਈ ਨਹੀਂ ਸਰ।
ਛੁੱਟੀ ਨਹੀਂ ਹੁੰਦੀ ਜੀ।
ਛੁੱਟੀ ਕੋਈ ਨਹੀਂ। ਤੇ ਲਓ ਜੀ, ਫਾਈਨਲੀ ਸਾਡੇ ਕੋਲ ਆ ਗਿਆ ਅਚਾਰ, ਇਹ ਹੈਗਾ ਜੀ ਮੁਰਗੇ ਦਾ, ਤੇ ਨਾਲ ਆ ਗਿਆ ਸਾਡੇ ਕੋਲ ਪੋਟ ਕਲੇਜੀ। ਤੇ ਹੁਣ ਵਾਰੀ ਹੈਗੀ ਟੇਸਟਿੰਗ ਦੀ। ਭਾਈ ਥੋੜਾ ਜਿਹਾ ਥੰਬਨੇਲ ਵਾਸਤੇ ਪਹਿਲਾਂ ਫੋਟੋ ਇੱਕ ਆ ਜਾਏ, ਕਿਉਂਕਿ ਫੋਟੋ ਤੋਂ ਬਾਅਦ ਜਾ ਕੇ ਥੰਬਨੇਲ ਦੀ ਹੋਰ ਵੀ ਲੈ ਲਾਂਗੇ ਨਾਲ। ਤੇ ਵਾਰੀ ਹੁਣ ਪਹਿਲਾਂ ਟੇਸਟ ਕਰਦੇ ਆ ਜੀ ਪੋਟ ਕਲੇਜੀ। ਇਹਦੇ ਵਿੱਚ ਨਾ ਇਹਨਾਂ ਨੇ ਗਾਜਰਾਂ ਤੇ ਮੂਲੀਆਂ ਨਾਲ ਐਡ ਕਰਕੇ ਦਿੱਤੇ, ਜਿਵੇਂ ਚਾਟ ਨਹੀਂ ਹੁੰਦੀ ਕੋਈ, ਉਸ ਤਰੀਕੇ ਨਾਲ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰਨ ਦੀ। ਓਏ ਹੋਏ, ਕਮਾਲ ਭਾਈ, ਵਾਕਿਆ ਇੱਕ ਨਵਾਂ ਜਿਹਾ ਸਵਾਦ, ਨਵਾਂ ਜੀ, ਬਿਲਕੁਲ ਲਾਈਟਲੀ, ਕੋਈ ਮਸਾਲਾ ਨਹੀਂ, ਕੋਈ ਕੁਛ ਵਾਲਾ ਫਲੇਵਰ ਨਹੀਂ ਜ਼ਬਰਦਸਤ, ਬਟ ਇੰਨਾ ਕੁ ਵਧੀਆ ਮੂੰਹ ਦੇ ਵਿੱਚ ਆ ਕੇ ਇੱਕਦਮ ਘੁਲਦੀ ਆ, ਘੁਲਦੀ। ਤੁਹਾਨੂੰ ਪਤਾ ਹੁਣ ਜਦੋਂ ਇੰਨਾ ਸਵਾਦ ਆਵੇ ਤੇ ਖਾਣਾ ਤਾਂ ਬਣਦਾ ਹੀ ਫਿਰ। ਹੂੰ ਹੂੰ ਓਹ। ਤੇ ਹੁਣ ਵਾਰੀ ਆ ਗਈ ਆਪਣੇ ਅਚਾਰ ਦੀ। ਲਓ ਜੀ, ਇੱਥੋਂ ਤੁਹਾਨੂੰ ਇੱਕ ਪਹਿਲਾਂ ਇੱਕ ਫੋਟੋ ਦਿਖਾਵਾਂ ਤੁਹਾਨੂੰ, ਆਹ ਚੈੱਕ ਕਰੋ, ਠੀਕ ਹੈ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰਨ ਦੀ। ਅਚਾਰ ਦਾ ਥੋੜ੍ਹਾ ਜਿਹਾ ਮਸਾਲਾ ਮਸੂਲਾ ਜਿਹਾ ਚੰਗੀ ਤਰ੍ਹਾਂ ਲਾ ਕੇ, ਐ ਨਹੀਂ ਬਣਦੀ ਗੱਲ ਫਿਰ, ਇਹਦਾ ਪੂਰਾ ਮਸਾਲੇ ਨਾਲ ਲਓ। ਵੀ ਗੱਲਬਾਤ ਆ। ਪਰ ਬਈ ਮੇਨ ਗੱਲ ਇਹ ਆ ਵੀ ਜੇ ਕਿਸੇ ਨੇ ਕਰਾਰਾ ਖਾਣਾ ਹੋਵੇ ਤਾਂ ਹੁਣ ਅਸੀਂ ਕਰਾਰਾ ਖਾਣ ਵਾਲੇ ਬੰਦੇ ਆ, ਫਿਰ ਇਹਦੇ ਵਿੱਚ ਥੋੜ੍ਹਾ ਮਸਾਲਾ ਬੰਦਾ ਐਡ ਕਰ ਦਿੰਦਾ।
ਹਾਂਜੀ। ਹਾਂ ਸਰ, ਐਡ ਕਰ ਦੇਣਾ। ਇਹ ਸਰ ਕੱਲ੍ਹ ਨੂੰ ਤਿਆਰ ਹੋਏਗਾ, ਇਹ ਅੱਜ ਬਣਾਇਆ ਸੀ ਨੇ ਤੇ ਇਹ ਸਰ ਕੱਲ੍ਹ ਨੂੰ ਤਿਆਰ ਹੋਊਗਾ ਹੋਰ।
ਅੱਛਾ ਅੱਛਾ, ਪ੍ਰੋਪਰਲੀ ਜਿਹੜਾ ਆ।
ਹਾਂ, ਇਹ 'ਚ ਜਿਹੜਾ ਇਹ 'ਚ ਰਸ ਜੂਗਾ, ਕੱਲ੍ਹ ਤੱਕ ਰਸ ਜੂਗਾ, ਹੋਰ ਟੇਸਟ ਬਣੇਗਾ ਇਹਦਾ ਟੇਸਟ।
ਓਕੇ, ਅੱਛਾ, ਕੱਲ੍ਹ ਹੋਰ ਬਣਨਾ ਉਹਦਾ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਹੈਗਾ ਹੱਡੀ ਵਾਲਾ ਸਾਰਾ ਨਾ ਇਹ?
ਸਰ, ਹੱਡੀ ਵਾਲਾ ਇਹ ਬੋਨਲੈਸ ਵੀ ਹੁੰਦਾ ਆਪਣੇ ਕੋਲ।
ਅੱਛਾ, ਬੋਨਲੈਸ ਵਾਲਾ ਵੀ ਹੁੰਦਾ ਆ।
ਹਾਂਜੀ ਹਾਂਜੀ।
ਤੇ ਬੋਨਲੈਸ ਕੀ ਰੇਟ ਹੁੰਦਾ ਭਾਜੀ?
ਸਰ, ਇਹ ਇੱਕੋ ਸੇਮ ਰੇਟ ਹੁੰਦਾ ਸਰ।
ਇਹ ਸੇਮ ਰੇਟ ਆ? ਵਾਹ ਜੀ ਵਾਹ।
ਹਾਂਜੀ, ਸੇਮ ਰੇਟ ਹੁੰਦਾ।
ਕਮਾਲ ਭਾਜੀ।
ਇੱਧਰ ਤੁਹਾਨੂੰ ਇੱਕ ਦਿਖਾਈਏ, ਜਿੱਦਾਂ ਜਿੱਦਾਂ ਸ਼ਾਮ ਹੁੰਦੀ ਜਾ ਰਹੀ ਆ, ਇੱਥੇ ਮੇਲਾ ਜਿਹੜਾ ਆ ਲੱਗਦਾ ਜਾ ਰਿਹਾ ਇੱਧਰਲੇ ਪਾਸੇ। ਇੱਧਰ ਸਾਰੀਆਂ ਰੇਹੜੀਆਂ ਪੰਜਾਬੀਆਂ ਭਰਾਵਾਂ ਦੀਆਂ ਹੀ ਆ ਨਾਲ, ਤੇ ਇੱਧਰ ਬਾਈ ਹੁਣਾਂ ਦੀ ਸੇਠੀ ਚਿਕਨ ਕਾਰਨਰ ਦੀ ਦੁਕਾਨ, ਨਾਲ ਹੀ ਬੜਾ ਰਸ਼ ਇੱਕਦਮ ਹੀ ਪੈਂਦਾ। ਉਹ ਪਰਲੇ ਪਾਸੇ ਵੀ ਕਸਟਮਰ ਖੜੇ ਆ ਬਾਈ ਹੁਣਾਂ ਦੇ ਤੇ ਇੱਧਰਲੇ ਪਾਸੇ ਵੀ। ਤੇ ਇੱਧਰ ਨਾਲ ਹੀ ਨਾਲ ਬਾਈ ਹੁਣੀ ਮੱਛੀਆਂ ਤੋਲੀ ਜਾ ਰਹੇ ਨੇ ਤੇ ਉੱਧਰ ਫਰਾਈ ਕਰੀ ਜਾ ਰਹੇ ਨੇ। ਇੱਥੇ ਮੈਨੂੰ ਲੱਗਦਾ 10 ਮਿੰਟਾਂ ਬਾਅਦ ਬਾਈ ਹੁਣਾਂ ਦੇ ਕੋਲ ਇੱਥੇ ਕੁਝ ਲੱਭਣਾ ਨਹੀਂ। ਇੱਧਰ ਤੁਹਾਨੂੰ ਦਿਖਾਈਏ, ਰਸ਼ ਪਿਆ ਹੋਇਆ। ਇਹ ਬਾਈ ਹੁਣੀ ਆਏ ਅਚਾਰ ਲੈਣ। ਬਾਈ, ਅਚਾਰ ਲੈਣ ਆਏ ਹੋ?
ਹਾਂਜੀ, ਅਚਾਰ ਲੈਣਾ ਹੈ।
ਅੱਛਾ, ਕਿਆ ਬਾਤ ਹੈ। ਇੱਧਰ ਆ ਬਾਕੀ ਫਿਸ਼ ਖਾਣ ਵਾਲੇ ਬਾਈ ਹੁਣ ਸਾਰੇ ਹੀ।
ਆਹ ਸਿਲਵਰ ਮੱਛੀ ਲੈਣਾ ਹੈ ਸਰ।
ਅੱਛਾ, ਸਿਲਵਰ ਖਾਣ ਆਏ ਨੇ।
ਹਾਂਜੀ, 10 ਕਿਲੋਮੀਟਰ ਤੋਂ ਆਇਆ ਹੈ।
ਅੱਛਾ ਜੀ, ਵਾਹ ਜੀ ਵਾਹ,
ਆਹ ਦੇਖੋ,
ਕਿਆ ਬਾਤ ਹੈ ਭਾਜੀ।
ਸਿਲਵਰ ਨੰਗਲ ਡੈਮ ਵਾਲੀ ਮੱਛੀ।
ਹਾਂਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭਾਜੀ, ਕੀ ਹਾਲ ਚਾਲ, ਠੀਕ ਹੋ?
ਹਾਂਜੀ, ਓਕੇ ਜੀ।
ਤੇ ਭਾਜੀ, ਕਿਹੜੀ ਮੱਛੀ ਖਾਣ ਆਏ ਹੋ ਇੱਥੇ?
ਮੈਂ ਨੰਗਲ ਵਾਲੀ ਮੱਛੀ ਖਾਣ ਆਉਣਾ ਇਹਦੇ ਕੋਲ ਸਪੈਸ਼ਲ।
ਸਪੈਸ਼ਲ ਨੰਗਲ ਵਾਲੀ?
ਹਾਂਜੀ।
ਤੇ ਸਵਾਦ ਫਿਰ ਨੰਗਲ ਵਾਲਾ ਮਿਲਦਾ ਕਿ ਨਹੀਂ ਮਿਲਦਾ?
ਮਿਲਦਾ।
ਓਕੇ।
ਬਹੁਤ ਵਧੀਆ ਟੇਸਟ ਆ ਇਹਨਾਂ ਦਾ ਜੀ।
ਅੱਛਾ ਜੀ,
ਵਧੀਆ ਬਣਾਉਂਦੇ ਨੇ।
ਵਾਹ ਜੀ ਵਾਹ। ਨਾਲੇ ਪੰਜਾਬੀ ਭਰਾ ਹੋਵੇ ਤੇ ਬਣਾਵੇ ਨਾ ਤਾਂ ਵਧੀਆ, ਫਿਰ ਸਵਾਦ ਹੀ ਨਹੀਂ ਆਉਂਦਾ ਨਾ।
ਅਸੀਂ ਤਾਂ ਨੰਗਲ ਵਾਲੀ ਮੱਛੀ ਤੋਂ ਸਾਰੀਆਂ ਮੱਛੀਆਂ ਥੱਲੇ ਸਮਝਦੇ, ਉਹ ਤੋਂ ਬਿਨਾਂ ਖਾਂਦੇ ਨਹੀਂ ਕੋਈ।
ਅੱਛਾ ਜੀ, ਨਹੀਂ ਉਹ ਜਿਹੜੀ ਨੰਗਲ ਵਾਲੀ ਮੱਛੀ ਹੈ ਨਾ, ਸਿਲਵਰ ਜਿਹੜੀ ਆ, ਉਹ ਹਾਰਟ ਵਾਸਤੇ ਬਹੁਤ ਵਧੀਆ ਆ।
ਅੱਛਾ ਜੀ।
ਹਾਂਜੀ, ਉਹ ਵੈਸੇ ਵੀ ਹਾਰਟ ਲਈ ਬਹੁਤ ਵਧੀਆ ਚੀਜ਼ ਹੁੰਦੀ ਆ ਉਹ।
ਠੀਕ ਹੈ ਜੀ।
ਚਲੋ, thank you ਜੀ।
ਓਕੇ।
ਤੇ ਹਾਂਜੀ ਦੋਸਤੋ, ਤੇ ਅੱਜ ਫਿਰ ਤੁਹਾਨੂੰ ਦਿਖਾਇਆ ਜੀ ਅਸੀਂ ਸੇਠੀ ਫਿਸ਼ ਕਾਰਨਰ, ਜਿਹੜੀ ਹੈਗੀ ਆ ਜੀ ਆਪਣੀ ਸਰਹੰਦ ਪੁਲ ਦੇ ਬਿਲਕੁਲ ਥੱਲੇ ਆ ਜੀ, ਪੁਰਾਣੇ ਬੱਸ ਸਟੈਂਡ ਤੇ ਉਹ ਇੰਡੀਅਨ ਆਇਲ ਪੰਪ ਦੇ ਬਿਲਕੁਲ ਸਾਹਮਣੇ ਆ ਜੀ। ਤੇ ਹੁਣ ਤੁਸੀਂ ਕਰਨਾ ਕੀ ਆ ਜੀ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬਾਈ ਹੁਣਾਂ ਕੋਲ ਖਾ ਕੇ ਫਿਸ਼ ਜ਼ਰੂਰ ਦੱਸਿਓ ਵੀ ਇਹਨਾਂ ਦੀ ਫਿਸ਼, ਇਹਨਾਂ ਦਾ ਅਚਾਰ, ਇਹਨਾਂ ਦਾ ਮੁਰਗਾ ਕਿਵੇਂ ਲੱਗਿਆ। ਤੇ ਫਿਰ ਹੁਣ ਤੁਸੀਂ ਕਰਨਾ ਕੀ ਆ ਜੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।